ਯੋ ਨਾਂ ਵੀ ਲਈ ਹੈ ਸੁੰਦਰ ਨਗਰ ਦੀ ਇਹਨਾਂ ਨੇ ਦੱਸਿਆ ਸੀ ਕਿ ਇਹ ਇਕੱਲੇ ਘਰ ਚ ਰਹਿੰਦੇ ਐ ਐਨ ਆਰ ਆਈ ਨਹੀਂ ਇਕੱਲੇ ਘਰ ਚ ਰਹਿੰਦੇ ਐ ਮਾਰੂ ਆਏ ਹੋਏ ਸੀ ਇਹਨਾਂ ਨੇ ਉਸ ਦਿਨ ਰਾਤ ਲਗਭਗ 12:30 ਦੇ ਕਰੀਬ ਇਹਨਾਂ ਦੇ ਘਰ ਕੋਈ ਦੋ ਮੁੰਨੇ ਨਾਨਮਾਨ ਬਕਰ ਕੇ ਸੈਂਟਰ ਕੋਲੇ ਤੇ ਉਹਨਾਂ ਨੂੰ ਕੋਈ ਦਫ਼ਤਰ ਸੀਗਾ ਦਫ਼ਤਰ ਦੀ ਲੋਕ ਤੇ ਉਹਨਾਂ ਨੇ ਇਹ ਲੈ ਗਏ ਜਿਹਦੇ ਵਿੱਚ ਚੈਨੀ ਇਹਨਾਂ ਦੀਆਂ ਦੋ ਵਾਲੀਆਂ ਦੋ ਟੋਪਸ ਤੇ ਦੋ ਸ਼ਾਂਪਾਂ ਤੇ ਦੋ ਘਰੀਆਂ ਤੇ ਇਹ ਕੋਈ ਆਈਫੋਨ ਇਹ ਜਿਹੜਾ ਸਮਾਨ ਹੈ ਇਹਨਾਂ ਕੋਲੋਂ ਜਿਹੜਾ ਉਹ ਖੋ ਕੇ ਲੈ ਗਏ ਇਹਦੀ ਕੀ ਹੈ ਜਦੋਂ ਅਸੀਂ ਟੈਕਨੀਕਲੀ ਅਤੇ ਹਿਊਮਨਿਟਰੀਅਨਸ ਬੇਸ ਤੇ ਅਸੀਂ ਜਿਹੜੀ ਜਿਹੜੀ ਇਲਸਟ੍ਰੇਸ਼ਨ ਕੀਤੀ ਤੇ ਇਹਸਾਨੂੰ ਪਤਾ ਲੱਗਾ ਕਿ ਇੱਕ ਸਰਵੰਸਨ ਦਾ ਇਨਸਾਨ ਪਾਕਾਜ਼ਨ ਦੇ ਅ ਨਾਦਾ ਵਿਅਕਤੀ ਹੈ ਜਿਹੜਾ ਖੋਦਰੀ ਪਿੰਡ ਸਿਫਾ ਬਿੰਦ ਦੇ ਥਾਂ ਦੇ ਵਿੱਚ ਉਸ ਦਾ ਰਹਿਣ ਵਾਲਾ ਹੈ ਤੇ ਬੇਸਿਕਲੀ ਇਹ ਮੀਲੀ ਦਾ ਭਤੀਜਾ ਹੈ ਲੇਡੀ ਦੇ ਭਰਾ ਦਾ ਮੁੰਡਾ ਇਹ ਕੁਝ ਦਿਨ ਪਹਿਲੇ ਉਸ ਰਹਿ ਕੇ ਗਿਆ ਸੀ ਇਹ ਇੱਕ ਅਗਲੇ ਉਹਦੇ ਮੰਮੇ ਦਾ ਮੁੰਡਾ ਆ ਕਰਨ ਜਿਹੜਾ ਵਾ ਇਹ ਹੈਗਾ ਵਾ ਸੁਪਿੰਤਰਪੁਰ ਥਾਣੇ ਵਿੱਚ ਰਿਜਿਸਟਰ ਪੰਧਾਇਆ ਦਾ ਤਾਰੀਖ ਉਸ ਦੇ ਰਹਿਣ ਵਾਲਾ ਇਹਨਾਂ ਦੋਨਾਂ ਨੇ ਮਿਲ ਕੇ ਜਿਹੜਾ ਰਾਤ ਨੂੰ ਇਹ ਇਸ ਕਤਨਾਂ ਨੂੰ ਅੰਜਾਮ ਦਿੱਤਾ ਕਿਉਂਕਿ ਇਹਨਾਂ ਦੋਨਾਂ ਨੂੰ ਜਿਹੜਾ ਥਾਣੇ ਚਿੱਦੀ ਦੀ ਪੁਲਿਸ ਲੋੜ ਉਤਾਰ ਕਰ ਲਿਆ ਔਰ ਇਹਨਾਂ ਦੇ ਕੋਲ ਜਿਹੜਾ ਸਾਰਾ ਸਮਾਨ ਦਾ ਬਰਾਮਦ ਕਰ ਲਿਆ ਗਿਆ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਜਿਹੜਾ ਸੰਜਰਾ ਦਾ ਜੋੜਾ ਦੋ ਘੜੀਆਂ ਇਹਨਾਂ ਦੇ ਕੋਲੋਂ ਮੰਦਰੀਆਂ ਜਿਹੜਾ ਸੋਨਾ ਜਿਹੜਾ ਸੋਨਾ ਸਿਗਾਰ ਯਾਨੀ ਕਿ ਟੋਟਲ 100% ਜਿਹੜੀ ਹੈ ਉਹ ਗਵਰਨਾ ਕੋਲੋਂ ਕਰ ਲਈ ਗਈ ਹੈ ਸਰ ਇਹਨਾਂ ਨੇ ਕੋਈ ਕ੍ਰਿਮੀਨਲ ਡੈਰੀ ਕੀ ਹੈ ਜੀ ਹਾਂ ਇਹਨਾਂ ਦੇ ਕੋਲ ਜਿਹੜਾ ਤੇ ਪੱਲੇ ਨਹੀਂ ਕੇਸ ਲਿਸਟਡ ਹੈਗੇ ਦੋਨਾਂ ਦੇ ਉੱਪਰ ਪੱਲੇ ਜਿਹੜਾ ਤੇ ਜਿਹੜੇ ਪਰਚੇ ਦਰਜ ਹੈਗੇ ਪਟਕ ਵਕਫਾ ਰਾਮਾ ਦੇ ਸਿਮਲਾ ਬੇਟਾ ਨਾਲ ਦੇ ਕੋਲ ਵਕਫਾ ਨਾਲ ਦੇ ਵਿੱਚ ਪੱਲੇ ਕਿਨਾਂ ਦੇ ਕ੍ਰਿਮੀਨਲ ਪਰਚੇ ਦਰਜ ਹੈ ਸਰ ਉਸ ਲੇਡੀ ਨੇ ਦੱਸਿਆ ਸੀ ਕਿ ਮੇਰਾ ਘੱਟੋ ਘਾਟੇ 10 ਲੱਖ ਦਾ ਨੁਕਸਾਨ ਆ ਕਿ ਸਹੀ ਸੀਗਾ ਜੀ 10 ਲੱਖ ਤਾਂ ਨਹੀਂ ਬਟ ਇੱਕ ਕਰੀਬ 3.5 ਟੋਲੇ ਜਿਹੜਾ ਸੋਨਾ ਬਣਦਾ ਜੋ ਕਿ ਅ ਔਰ ਘੜੀਆਂ ਕੁੜੀਆਂ ਪਾ ਕੇ ਕਰੀਬ 4.5 ਲੱਖ ਰੁਪਏ ਦਾ ਜਿਹੜਾ ਸਾਰਾ ਟੋਟਲ ਜਿਹੜਾ ਮਾਉਟ ਬਣ ਜਾਂਦਾ ਸਰ ਇਹ ਕਿੰਨੇ ਜਣੇ ਸੀਗੇ ਇਹ ਦੋ ਜਣੇ ਸੀਗੇ ਜੀ ਤੇ ਇਹਨਾਂ ਦਾ ਕੋਈ ਹੋਰ ਸਾਥੀ ਵਗੈਰਾ ਨਹੀਂ ਇਹ ਦੋ ਜਣੇ ਸੀ ਇਹਨਾਂ ਦੋਨਾਂ ਨੇ ਇਸ ਕਰਨਾ ਨਹੀਂ ਜਾਣ ਦਿੰਦਾ ਇਹ ਪਹਿਲੀ ਚੋਰੀ ਇਹਨੂੰ ਉਤਰੀ ਇਹਨਾਂ ਨੇ ਕੀਤੀ ਜਾਂ ਹੋਰ ਵੀ ਇਹਨਾਂ ਨਾਲ ਕੋਈ ਕੋਈ ਕੀਤੀ ਇਹਨੂੰ ਕੁੱਦ ਲਈ ਨਹੀਂ ਹਜੇ ਤੱਕ ਜਿਹੜਾ ਅ ਸਾਰੀ ਇਨਵੈਸਟੀਗੇਸ਼ਨ ਚੱਲਿਆ ਰਿਹਾ ਅਜੇ ਤੱਕ ਜਿਹੜਾ ਇਹ ਹੋਇਆ ਵੀ ਇੱਥੇ ਇਹਨਾਂ ਨੇ ਇਹਨੂੰ ਚੋਰੀਆਂ ਕੀਤੀਆਂ ਬਾਕੀ ਇਹਨਾਂ ਨੇ ਹੋਰ ਪਹਿਲੇ ਇੱਕ ਏਟੀਐਮ ਵੀ ਤੋੜਿਆ ਸੀਗਾ ਤੇ ਹੋਰ ਚੋਰੀਆਂ ਬਾਅਦ ਦਾ ਆਪਣੇ ਇੰਡੀਆ ਦੇ ਵਿੱਚ ਪਿੱਛਾ ਨੇ ਉਹਦੇ ਵਿੱਚ ਵੀ ਵੌਂਟਡ ਨੇ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪਰ ਅਸੀਂ ਇਹਨਾਂ ਦੇ ਕੋਲ ਆਬਰਾਮਤ ਕਰ ਲਿਆ ਇਹਨਾਂ ਦਾ ਰੋਡ ਜਿਹੜਾ ਰਿਮਾਂਡ ਲੈ ਕੇ ਹੋਰ ਤਰੀਕੀ ਨਾਲ ਕਸ਼ਿਸ਼ ਕੀਤੀ ਜਾਏਗੀ ਤੇ ਹੋਰ ਵੀ ਦੇਖਿਆ ਜਾਏਗਾ ਕਿ ਹੋਰ ਕਿਹੋ ਜਿਹਾ ਵਾਰ ਸਰ ਇੱਕ ਅਕਰਪੂਥਰਾ ਰੋਡ ਤੇ 17 ਨੰਬਰ ਬਾੜ ਦੇ ਵਿੱਚ ਵੀ ਲੇਡੀਜ਼ ਨੂੰ ਵੱਲ ਕੇ ਜਿਹੜਾ ਲੁੱਟ ਕੇ ਲੈ ਗਏਗਾ ਕੀ ਉਹ ਵੀ ਉਹਨਾਂ ਫੇਸ ਹੋਈ ਚੋਰੀ ਸੰਸਾਜੇ ਉੱਤੇ ਵੀ ਲੱਗੇ ਆ ਉਹ ਵੀ ਅਸੀਂ ਜਰਾ ਵਕਰਾਉ ਸੰਤਾਨਪੁਰ ਉਧੇ ਸਾਈਡ ਗੋਇਦਵਾਲ ਸਾਈਡ ਨੂੰ ਉਧਰ ਨੂੰ ਅਸੀਂ ਟਰੈਕ ਕਰ ਰਹੇ ਆ ਔਰ ਉਹ ਵੀ ਜਲਦੀ ਉਸ ਕੁਝ ਚੀਜ਼ਾਂ ਨੂੰ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਉਹ ਵੀ ਜਲਦੀ ਅਸੀਂ ਜਿਹੜਾ ਉਹ ਟ੍ਰੇਸ ਕਰ ਲਾਂਗੇ ਸਰੀਰ ਨੇ ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ ਇਹ ਤਾਂ ਕੇਸ ਰਿਜਿਸਟਰ ਕੀਤਾ ਗਿਆ ਜੀ ਰੋਬਰੀ ਦਾ ਕੇਸ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਆਲਰੇਡੀ ਦਰਜ ਸੀਗਾ ਉਹਦੇ ਚ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ ਉਹਨੇ ਪੁਲਿਸ ਨੂੰ ਮੰਗਦੇ ਨੇ ਠੀਕ ਹੈ ਜੀ OK ਜੀ